ਜੈ ਸ਼੍ਰੀ ਰਾਮ ਮੈਂ ਸਾਰੇ ਆਪਣੇ ਗੁਰਦਾਸਪੁਰ ਵਸਨੀਕਾਂ ਨੇ ਖਾਤ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ 30 ਜੂਨ ਨੂੰ ਇੱਕ ਭਗਵਾਨ ਸ਼੍ਰੀ ਜਗਨਨਾਥ ਜੀ ਦੀ ਰਾਤ ਯਾਤਰਾ ਬੜੀ ਧੂਮ-ਧਾਮ ਦੇ ਨਾਲ ਕੱਢੀ ਜਾ ਰਹੀ ਹੈ ਪਰ ਮੈਂ ਸਾਰੇ ਗੁਰਦਾਸਪੁਰ ਵਸਨੀਕਾਂ ਨੂੰ ਅਪੀਲ ਕਰਦਾ ਕਿ ਸਾਰੇ ਜਾਣੇ ਹੌਮ-ਹਮਾ ਕੇ ਇਸ ਯਾਤਰਾ ਦੀ ਮਤਲਬ ਹੌਮ-ਹਮਾ ਕੇ ਆਪਾਂ ਇਸ ਯਾਤਰਾ ਨੂੰ ਕਾਮਯਾਬ ਕਰੀਏ ਪਰ ਦੂਰ ਤੱਕ ਜਿਹੜਾ ਇੱਕ ਸੰਦੇਸ਼ ਜਾਏ ਵੀ ਗੁਰਦਾਸਪੁਰ ਦੇ ਵਿੱਚ ਭਗਵਾਨ ਜੀ ਦੀ ਯਾਤਰਾ ਜਿਹੜੀ ਆ ਉਹ ਬੜੀ ਧੂਮਤਾਂ ਦੇ ਨਾਲ ਮਨਾਈ ਗਈ ਹੈ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਜਣੇ ਧੂਮਤਾਂ ਮਨਾ ਇਸ ਯਾਤਰਾ ਦੇ ਵਿੱਚ ਜਿਹੜੇ ਸ਼ਾਮਲ ਹੋ ਜਾਇ ਸ਼ੇਰਾਂ ਮੈਂ ਪਵਨ ਸ਼ਰਮਾ ਸ੍ਰੀ ਸੁਨਾਤਨ ਜਗਰ ਮંચ ਤੋਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਵਾ ਔਰ ਸ਼ਹਿਰ ਵਾਸੀਆਂ ਵਾਸਤੇ ਇੱਕ ਬੜੀ ਹੀ ਮਤਲਬ ਹਰ 16 ਹੱਦੀ ਗੱਲ ਹੈ ਵੀ ਸਾਡੇ ਸ਼ਹਿਰ ਦੇ ਵਿੱਚ 30 ਹਰ ਸਾਲ ਦੀ ਤਰ੍ਹਾਂ 3 ਜੂਨ ਨੂੰ ਜਗਨਨਾਥ ਜੀ ਦੀ ਰੱਤ ਯਾਤਰਾ ਕੱਢੀ ਜਾ ਰਹੀ ਆ ਔਰ ਬੜੀ ਜੀ ਧੂਮ ਧਾਮ ਦੇ ਨਾਲ ਇਹ ਰੱਤ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਆ ਇਹ ਕ੍ਰਿਸ਼ਨ ਮੰਦਿਰ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਸਮਾਪਤੀ ਜਿਹੜੀ ਆ ਜੀ ਕ੍ਰਿਸ਼ਨ ਮੰਦਿਰ ਦੇ ਵਿੱਚ ਹੀ ਹੋਏਗੀ ਔਰ ਇਹ ਮੈਂ ਤੁਹਾਡੇ ਮਾధ్యਮ ਰਾਹੀਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਕ੍ਰਿਸ਼ਨ ਭਗਤਾਂ ਨੂੰ ਇਹ ਅਪੀਲ ਕਰਨਾ ਵਾ ਵੀ ਇਸ ਰੱਤ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਇਸ ਯਾਤਰਾ ਨੂੰ ਸਫਲ ਬਣਾਓ ਪਰ ਨਾਲ ਹੀ ਜਿੰਨੀਆਂ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਇਹ اپੀਲ ਹੈ ਵੀ ਇਸ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਇਸ ਯਾਤਰਾ ਨੂੰ ਸਫਲ ਬਣਾਓ ਹਰੇਕ ਸ਼ਹਿਰ